ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba news ਚੌਵੀ। ਅੱਜ ਅਸੀਂ ਦਸਵੇਂ ਪਾਤਸ਼ਾਹੀ ਦਾ ਜੋ ਮਹਾਨ ਨਗਰ ਕੀਰਤਨ ਇਸ ਵੇਲੇ ਠਾਠਾ ਮਾਰਦਾ ਆ ਰਿਹਾ, ਉਹਦੇ ਵਿੱਚ ਗੱਤਕਾ ਪਾਰਟੀਆਂ ਤੇ ਜਿਹੜਾ ਗੁਰੂ ਘਰ ਦਾ ਕੀਰਤਨ ਆ ਉਹ ਹੁੰਦਾ ਹੋਇਆ, ਮਹਾਰਾਜ ਦੀ ਜਿਹੜੀ ਸਵਾਰੀ ਆ ਫੁੱਲਾਂ ਨਾਲ ਲੱਦੀ ਲੱਦੀ ਆ ਰਹੀ ਆ, ਪੰਜ ਪਿਆਰੇ ਨਾਲ, ਪੰਜ ਪਿਆਰੇ ਅਗਵਾਈ ਕਰ ਰਹੇ ਆ ਮਹਾਰਾਜ ਦੀ। ਔਰ ਅਸੀਂ ਉਹਦੀਆਂ ਜਿਹੜੀਆਂ ਲਾਈਵ ਤਸਵੀਰਾਂ ਆ ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਡੇ ਨਾਲ ਬਣੇ ਰਹਿਣਾ, ਦੇਖਦੇ ਰਹਿਣਾ Doaba news ਚੌਵੀ। ਤੇ ਜਿਹੜੀ ਗੱਤਕਾ ਪਾਰਟੀ ਆ ਉਹ ਉੱਥੇ ਤੁਹਾਡੇ ਦੇ ਗੱਤਕਾ ਪਾਰਟੀ ਸਾਹਮਣੇ ਜਿਹੜੀ ਆਪਣਾ ਗੱਤਕਾ ਪ੍ਰਦਰਸ਼ਨ ਕਰ ਰਹੀ ਆ ਤੇ ਪਿੱਛ- ਨਾਲ ਨਾਲ ਬਾਜਾ, ਬੈਂਡ ਪਾਰਟੀਆਂ, ਬਾਜਾ ਸਾਰੇ ਤਕਰੀਬਨ ਨਾਲ ਨਾਲ ਮਹਾਰਾਜ ਦੇ ਚੱਲ ਰਹੇ ਆ। ਜਦੋਂ ਮਹਾਰਾਜ ਦੀ ਸਵਾਰੀ ਬਿਲਕੁਲ ਲਾਗੇ ਆਊਗੀ, ਅਸੀਂ ਤੁਹਾਨੂੰ ਉਹਦੀਆਂ ਜਿਹੜੀਆਂ ਤਸਵੀਰਾਂ ਆ ਉਹ ਲਾਈਵ ਦਿਖਾਵਾਂਗੇ। ਧੰਨਵਾਦ ਜੀ।
ਦੁਸ਼ਮਣ ਅਫਗਾਨ ਜੋਸ਼ ਗੁਰੂ ਗੋਬਿੰਦ ਸਿੰਘ। ਦੁਸ਼ਮਣ ਅਫਗਾਨ ਜੋਸ਼ ਗੁਰੂ ਗੋਬਿੰਦ ਸਿੰਘ। ਦੁਸ਼ਮਣ ਅਫਗਾਨ ਜੋਸ਼ ਗੁਰੂ ਗੋਬਿੰਦ।
ਤੇਰੀ ਫਰਿਆਦ ਤੇਰੇ ਦਰ ਅੱਗੇ ਮੈਂ ਹੋਰ ਸੁਣਾਵਾਂ ਕਿਹਨੂੰ। ਖੋਲਨ ਦਫ਼ਤਰ ਹੈ ਦਰ ਤੋਂ ਤੱਕਣਾ ਮੈਨੂੰ ਰੱਖੀ।
ਤਕੜੀ ਭਾਜੀ ਅਭੀ
ਮਾਰਗ ਪੈਰ ਕਰੀ ਜੈ, ਮਾਰਗ ਪੈਰ ਕਰੀ ਜੈ, ਮਾਰਗ ਪੈਰ ਕਰੀ ਜੈ, ਮਾਰਗ ਪੈਰ ਕਰੀ ਜੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਵੇਂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈਆਂ। ਜਿੰਨੇ ਵੀ ਦੇਸ਼ ਪ੍ਰਦੇਸ਼ ਦੇ ਵਿੱਚ ਸਾਡੇ ਭਰਾ ਭੈਣਾਂ ਦੇਖ ਰਹੇ ਨੇ, ਦੁਆਬਾ ਨਿਊਜ਼ ਦੇਖ ਰਹੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਅਤੇ ਆਸ ਕਰਦੇ ਹਾਂ।
ਦਾ ਅਸੀਂ ਉਹਨਾਂ ਨਾਲ ਗੱਲਬਾਤ ਗੱਲਬਾਤ ਕਰਾਂਗੇ ਅੱਜ ਦੇ ਮੌਕੇ ਤੇ ਜੋ ਮਹਾਨ ਨਗਰ ਕੀਰਤਨ ਆ ਰਿਹਾ, ਤੇ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਜਿਹੜਾ ਨਗਰ ਕੀਰਤਨ ਨਿਕਲਿਆ ਹੈ, ਬੜਾ ਪੀਸਫੁਲ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਗਰ ਕੀਰਤਨ ਨਿਕਲਿਆ ਤੇ ਪ੍ਰੋਪਰ ਡਿਊਟੀਆਂ ਲੱਗੀਆਂ ਹੋਈਆਂ ਮੁਲਾਜ਼ਮਾਂ ਦੀਆਂ ਤੇ ਹਰੇਕ ਜਗ੍ਹਾ ਤੇ ਡਿਵੀਜ਼ਨ ਵੀ ਲੱਗੀਆਂ ਹੋਈਆਂ ਆ।
ਤੇ ਜਿਹੜਾ ਅੱਜ ਤੁਹਾਡੀ ਸੇਵਾ ਵੀ ਲੱਗੀ ਹੋਆ, ਤੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਜੀ ਜੀ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਣਾ ਬਿਲਕੁਲ ਹੀ ਪੂਰੀ ਸ਼ਰਧਾ ਪੂਰਵਕ ਦੇ ਨਾਲ ਜਿਹੜਾ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਵੋ ਤੇ ਜੇਬ ਕਤਰਿਆਂ ਤੋਂ ਥੋੜਾ ਸਤਰਕ ਰਹੋ, ਕਿਉਂਕਿ ਕਈ ਮਾੜੇ ਅਨਸਰ ਵਿੱਚ ਆ ਕੇ ਵੜ ਜਾਂਦੇ ਆ ਨਗਰ ਕੀਰਤਨ ਦੇ ਤੇ ਲੋਕਾਂ ਦੀਆਂ ਜੇਬਾਂ ਦੇ ਵਿੱਚ ਮੋਬਾਈਲ ਤੇ ਪਰਸ ਵਗੈਰਾ ਕੱਢਦੇ ਆ, ਉਹਨਾਂ ਦਾ ਖਾਸ ਕਰਕੇ ਧਿਆਨ ਰੱਖੋ ਤੇ ਬਾਕੀ ਸਾਡੇ ਵੀ ਮੁਲਾਜ਼ਮ ਉਹਨਾਂ ਦਾ ਧਿਆਨ ਰੱਖਿਆ ਸਿਵਲ ਦੇ ਵਿੱਚ।
ਤੁਹਾਡੀ ਬਿਲਕੁਲ ਪੂਰੀ ਤਿਆਰੀ ਹੈ ਜੀ? ਜਿਹੜੇ ਕੋਈ ਸ਼ਰਾਰਤ ਕਰਨ ਜਾਂ ਕੋਈ ਗੱਲਬਾਤ ਹੋਵੇ, ਬਿਲਕੁਲ ਤਿਆਰ ਹੈ ਜੀ।
ਬਿਲਕੁਲ ਜੀ, thank you. ਬਿਲਕੁਲ ਪੂਰੀ ਤਿਆਰੀ ਹੈ ਜੀ। ਹਾਂਜੀ।
ਲਓ ਜੀ, ਅਮਨਦੀਪ ਦਬੰਗ ਐਸਐਚਓ ਬਿਲਕੁਲ ਤਿਆਰੀ ਦੇ ਨਾਲ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਰ ਰਿਹਾ
ਅੱਜ ਬਹੁਤ ਹੀ ਪਾਵਨ ਦਿਵਸ ਆ।
ਪ੍ਰਬੰਧਕ ਵੀਰਾਂ ਥੋੜਾ ਢਿੱਲਾ ਹੈ, ਉਹ ਕਿਰਪਾ ਕਰਕੇ ਥੋੜਾ ਸੁਚੇਤ ਹੋ ਕੇ ਅੱਗੇ ਨਗਰ ਕੀਰਤਨ ਨੂੰ ਆਸਤਾ ਆਸਤਾ ਰਵਾਨਾ ਕਰਾਓ, ਤਾਂ ਕਿ ਸਤਿਗੁਰੂ ਦੀ ਜੋ ਸੁੰਦਰ ਬਾਣੀਆਂ ਵਾਲੀ ਪਾਵਨ ਸਵਾਰੀ ਹੈ, ਇੱਥੋਂ ਆਪਾਂ ਜੈਕਾਰਿਆਂ ਦੀ ਗੂੰਜ ਵਿੱਚ ਰਵਾਨਾ ਕਰ ਸਕੀਏ।
ਸਾਡੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸਦਾਨੀ, ਜਿਨ੍ਹਾਂ ਦਾ ਪਾਵਨ ਆਗਮਨ ਪੁਰਬ ਦੇ ਸੰਬੰਧ ਚ ਅਸੀਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਉਹਨਾਂ ਦੇ ਜਿਹੜੇ ਕੀਤੇ ਦੱਸੇ ਹੋਏ ਤੇ ਹੈਗੇ ਆ ਵੀ ਅਸੀਂ ਆਪ ਕਿਸ ਤਰ੍ਹਾਂ ਸਿੱਖ ਕੌਮ ਨੂੰ ਅੱਗੇ ਲੈ ਕੇ ਜਾਣਾ, ਉਹਦਾ ਹੋਕਾ ਦਿੰਦੇ ਹੋਏ ਅਸੀਂ ਸਾਰੇ ਸ਼ਹਿਰ ਦੀ ਪਰਿਕਰਮਾ ਕਰਨੀ ਆ। ਅੱਜ ਅਸੀਂ ਇਸ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਔਰ ਉਹਨਾਂ ਦੇ ਜੀਵਨ ਦੇ ਵਿੱਚ ਜੋ ਜਾਚ ਦੱਸੀ ਆ, ਉਹਨੂੰ ਅਪਣਾਉਂਦੇ ਹੋਏ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੇ ਮਹਾਰਾਜ ਦੇ ਪਾਵਨ ਸਰੂਪ, ਉਹਨਾਂ ਤੋਂ ਬਾਅਦ ਜੋ ਆਦਰਸ਼ ਬਾਲ ਮਰਿਆਦਾ ਦੇ ਬੱਚੇ ਹਨ, ਸੋ ਉਹ ਲੱਗਣਗੇ।
ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਆਦਰਸ਼ ਬਾਲ ਮਰਿਆਦਾ ਦੇ ਬੱਚਿਆਂ ਤੋਂ ਬਾਅਦ ਫਿਰ ਸੰਗਤਾਂ ਦੇ ਟੈਂਪੂ ਲੱਗਣਗੇ।
ਇਸ ਸੰਬੰਧ ਦੇ ਵਿੱਚ ਅੱਜ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਤੋਂ ਆਰੰਭ ਹੋਣ ਜਾ ਰਿਹਾ ਹੈ, ਜਿਸ ਵਿੱਚ ਮੈਂ ਦੇਖ ਰਿਹਾ ਕਿ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ।
ਉਹਨਾਂ ਤੋਂ ਬਾਅਦ ਪੰਜਾਬ ਬੈਂਡ, ਪੰਜਾਬ ਬੈਂਡ ਤੋਂ ਬਾਅਦ ਫਿਰ ਸੰਗਤਾਂ ਦੇ ਟੈਂਪੂ, ਫਿਰ ਸੰਗਤਾਂ ਦੇ ਟੈਂਪੂਆਂ ਤੋਂ ਬਾਅਦ ਜੋ ਸ਼ਬਦੀ ਜਥਾ ਹੈ ਗੁਰਦੁਆਰਾ ਸਿੰਘ ਸਭਾ ਨਿੰਮਾ ਵਾਲੇ ਚੌਕ ਤੋਂ ਆਇਆ ਹੋਇਆ, ਉਹ ਅੱਗੇ ਲੱਗੇਗਾ।
ਨਗਰ ਕੀਰਤਨ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਵਾਪਸ ਇਸੇ ਸਥਾਨ ਤੇ ਪਹੁੰਚੇਗਾ। ਆਓ ਆਪਾਂ ਸਾਰੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਖਾਲਸਾ ਪੰਥ ਸਾਜਿਆ ਹੈ, ਆਪਾਂ ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ।
ਉਸ ਤੋਂ ਬਾਅਦ ਮੈਂ ਪਤਵੰਤੇ ਸਿੰਘਾਂ ਨੂੰ ਬੇਨਤੀ ਕਰਾਂਗਾ, ਥੋੜਾ ਜਿਹਾ ਪਿੱਛੇ ਹੋ ਜਾਓ।
ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਆਪਾਂ ਨੂੰ ਪਰਮਾਤਮਾ ਬਲ ਬਖਸ਼ੇ। ਆਪਾਂ ਸਾਰੇ ਗੁਰੂ ਸਾਹਿਬਾਂ ਦੇ ਜੋ ਧਾਰਮਿਕ ਸਮਾਗਮ ਹੋ ਰਹੇ ਆ, ਉਹਨਾਂ ਵਿੱਚ ਆਪਣੇ ਤੇ ਆਪਣੇ ਪਰਿਵਾਰ ਸਮੇਤ ਸ਼ਮੂਲੀਅਤ ਕਰੀਏ।
ਪਤਵੰਤੇ ਵੀਰਾਂ ਨੂੰ ਬੇਨਤੀ ਹੈ, ਥੋੜਾ ਜਿਹਾ ਪਿੱਛੇ ਹੋ ਜਾਓ ਜੀ। ਸ਼ਬਦੀ ਜਥੇ ਜੋ ਗੁਰਦੁਆਰਾ ਸਿੰਘ ਸਭਾ
ਮੈਂ ਆਪਣੇ ਵੱਲੋਂ, ਕੰਬੋਜ ਪਰਿਵਾਰ ਵੱਲੋਂ ਸਾਰੀ ਸੰਗਤ ਨੂੰ ਗੁਰਪੁਰਬ ਦੇ ਮੌਕੇ ਤੇ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਸਾਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਔਰ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ।
ਨਿੰਮਾ ਵਾਲੇ ਚੌਕ ਤੋਂ ਸ਼ਬਦੀ ਜਥਾ, ਮੈਂ ਬੇਨਤੀ ਟਰਾਲੀ ਲੈ ਕੇ ਆਏ। ਪਤਵੰਤੇ ਸਿੰਘਾਂ ਨੂੰ ਬੇਨਤੀ ਹੈ, ਥੋੜਾ ਜਿਹਾ ਪਿੱਛੇ ਆ ਜਾਓ, ਥੋੜਾ ਜਿਹਾ ਪਿੱਛੇ ਆ ਜਾਓ। ਖਾਸ ਕਰਕੇ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਹੈ, ਇੱਕ ਪਾਸੇ ਹੋ ਜਾਓ, ਜੋ ਸ਼ਬਦੀ ਜਥਾ ਨਿਕਲਣ ਦਿਓ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਮਹਾਰਾਜ ਦਾ ਸਰੂਪ ਜਾ ਕੇ ਸ਼ੋਭਨ ਕਰਨ ਦੀ ਕਿਰਪਾਲਤਾ ਕਰੋ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਲਈ ਸਾਰੀ ਸੰਗਤ ਨੂੰ ਵਧਾਈ ਹੋਵੇ। ਅ, ਅ, ਸਿੱਖ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜੋ ਸਿੱਖ ਧਰਮ ਦੇ ਸਰਮੋਰ ਗੁਰੂ ਨੇ, ਗੁਰਤਾ ਗੱਦੀ ਤੇ ਨੇ, ਕਲਯੁਗ ਦੇ ਬੋਧ ਨੇ, ਸਰਵਰੇ ਕਾਇਨਾਤ ਨੇ।
ਮੈਂ ਪਤਵੰਤੇ ਸਰਦਾਰ ਜੋ ਸਰਦਾਰ ਲਾਲ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਜੋ ਕਿ ਸਾਡੇ ਵਿਹਲਾ ਕਰਕੇ ਆਏ ਹਨ, ਸੋ ਉਹਨਾਂ ਦਾ ਵੀ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਾਰਦਿਕ ਧੰਨਵਾਦ ਕਰਦਾ ਹਾਂ।
ਜੋ ਮੇਰੀ ਆਪਣੀ ਸੋਚ ਹੈ ਕਿ ਇੱਕ ਦਿਨ ਵਿਸ਼ਵ ਦਾ ਜੋ ਵਿਸ਼ਵ ਦੀ ਫਿਲਾਸਫੀ ਹੈ, ਉਹ ਸਿੱਖ ਧਰਮ ਨਾਲ ਅਟੈਚ ਹੋਏਗੀ, ਕਿਉਂਕਿ ਜਿਸ ਵਿੱਚ ਕਿਸੇ ਦੀ ਦਵੈਤ ਨਹੀਂ, ਕਿਸੇ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ, ਸਭ ਲਈ ਨਿਮਰਤਾ ਔਰ ਸਭ ਦੀ ਸੁਰੱਖਿਆ ਵਾਸਤੇ ਗੁਰੂ ਸਾਹਿਬ ਨੇ ਕੱਲ ਤਦ ਗੁਰੂ ਨਾਨਕ ਆਇਆ, ਸੁਣੀ ਪੁਕਾਰ ਤੇ ਤਾਰ ਪਰ ਗੁਰੂ।
ਉਹਨਾਂ ਨੇ ਵੀ ਅੱਜ ਇਸ ਨਗਰ ਕੀਰਤਨ ਦੀ ਰੌਣਕ ਨੂੰ ਵਧਾਉਣ ਵਾਸਤੇ ਆਪਣੇ ਜਥੇ ਸਮੇਤ ਸ਼ਮੂਲੀਅਤ ਕੀਤੀ ਹੈ, ਸੋ ਉਹਨਾਂ ਦਾ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਾਰਦਿਕ ਧੰਨਵਾਦੀ ਹਾਂ। ਮੈਂ ਬੇਨਤੀ ਕਰਾਂਗਾ ਪੰਜਾਬ ਬੈਂਡ ਵਾਲੇ ਵੀਰਾਂ ਨੂੰ ਅੱਗੇ ਚੱਲੋ, ਜੋ
ਟਾਊਨ ਵਿਖੇ ਜੋ ਅੱਜ ਅ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ਼ਮੇਸ਼ ਪਿਤਾ, ਵਾਲੀਏ ਜਹਾਨ, ਦੋ ਜਹਾਨ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਜਿਹੜਾ ਅੱਜ ਨਗਰ ਕੀਰਤਨ ਦੀ ਜਿਹੜੀ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ।
ਮਹਾਰਾਜਾ ਬੈਂਡ ਵਾਲੇ ਆਉਣਗੇ। ਮੈਂ ਫਿਰ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਜਿਵੇਂ ਮੈਂ ਸਟੇਜ ਤੋਂ ਬੋਲਦਾ, ਤਿਵੇਂ ਤਿਵੇਂ ਬੈਂਡ ਵਾਲੇ ਵੀਰਾਂ ਨੂੰ ਅੱਗੇ ਲਗਾਉਣ ਦੀ ਕਿਰਪਾਲਤਾ ਕਰੋ।
ਮੈਂ ਸਾਰੀ ਸਿੱਖ ਜਗਤ ਨੂੰ, ਦੇਸ਼ ਦੁਨੀਆ ਵਿੱਚ ਬਾਰੇ ਸਾਰੇ ਸਿੱਖ ਕੌਮ ਦੇ ਪੈਰੋਕਾਰਾਂ ਨੂੰ, ਸਾਰਿਆਂ ਨੂੰ ਮੁਬਾਰਕ ਦਿੰਦਾ। ਮੈਂ ਦੇ ਨਾਲ ਹੀ ਮੈਂ ਅਰਾ- ਅਰਦਾਸ ਕਰਦਾ ਹਾਂ ਕਿ ਪਰਮਾਤਮਾ ਸਾਡੇ ਸਾਰਿਆਂ 'ਚ ਹੀ ਇਸੇ ਤਰ੍ਹਾਂ ਦਾ ਭਾਈਚਾਰਾ, ਇੱਕ ਪਿਆਰ ਇਤਫਾਕ ਕਾਇਮ ਰਹੇ ਤਾਂ ਸਿੱਖੀ ਦਾ ਝੰਡਾ ਹਮੇਸ਼ਾ ਇੱਦਾਂ ਹੀ ਝੂਲਦਾ ਰਹੇ।
ਆਪਣੀ ਮਰਜ਼ੀ ਨਾਲ ਕੋਈ ਸ਼ਮੂਲੀਅਤ ਨਾ ਕਰੇ। ਸਭ ਤੋਂ ਪਹਿਲਾਂ ਨਗਾਰਾ, ਨਗਾਰੇ ਤੋਂ ਬਾਅਦ ਮਹਾਰਾਜਾ ਬੈਡ, ਮਹਾਰਾਜ ਕੀ ਬੈਡ ਸੰਗਤਾਂ ਦੇ ਟੈਂਪੂ, ਸੰਗਤਾਂ ਦੇ ਟੈਂਪੂਆਂ ਤੋਂ ਬਾਅਦ ਮੈਜਿਕ ਰਾਜਾ, ਪ੍ਰਿੰਸ ਵੈਨ, ਸੰਗਤਾਂ ਦੇ
ਜੋ ਖਾਲਸਾ ਪੰਥ ਦੀ ਸਾਜਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ ਹੈ, ਉਹ ਜੁਗੋ ਜੁਗ ਅਟਲ ਐਸੇ ਰਹੇਗੀ। ਅਸੀਂ ਸਮੇਂ 'ਚ ਆਏ ਤੇ ਜਾਵਾਂ ਚਲੇ ਜਾਵਾਂਗੇ, ਪਰ ਇਹ ਖਾਲਸਾ ਪੰਥ ਹਮੇਸ਼ਾ ਦਾ ਝੰਡਾ ਇੱਦਾਂ ਹੀ ਝੂਲਦਾ ਰਹੇਗਾ।
ਪੰਜ ਚਾਰ ਟਰਾਲੀਆਂ ਜਾਂ ਟੈਂਪੂ
ਬਹੁਤ ਬਹੁਤ ਧੰਨਵਾਦ।
ਪ੍ਰਗਟਿਓ ਮਰਦ।
ਦੇ ਇਸ ਨਗਰ ਕੀਰਤਨ ਵਿੱਚ ਹਾਜ਼ਰੀ ਲਾਉਣ ਲਈ ਪੁੱਜੇ ਹਨ, ਸੋ ਉਹਨਾਂ ਦਾ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਾਰਦਿਕ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਸਾਰੇ ਰੁਝੇਵੇਂ ਤੋਂ ਕੇ ਅੱਜ ਦੇ ਨਗਰ ਕੀਰਤਨ ਵਿੱਚ ਇਹ ਸ਼ਮੂਲੀਅਤ ਕੀਤੀ ਹੈ। ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਗੰਡਮ ਸਾਹਿਬ, ਜੋ ਕਿ ਵਿਸ਼ੇਸ਼ ਤੌਰ